ਇੱਕ ਮੁੱਖ ਗੱਲ ਇਹਦੇ 'ਚ ਆਈ ਹੈ ਕਿ ਖੇਤੀ ਦੀ ਕੋਈ ਨੀਤੀ ਬਣਨੀ ਚਾਹੀਦੀ। ਜਿਹੜੀ ਖੇਤੀ ਦੀ ਨੀਤੀ ਦਾ ਸਵਾਲ ਹੈ, ਜੇ ਕਿਸੇ ਗੱਲ ਦੀ ਕੋਈ ਨੀਤੀ ਨਹੀਂ ਹੁੰਦੀ ਤਾਂ ਅੰਧੇ ਧੁੰਦ ਕੰਮ ਚੱਲਣਾ ਜਿਹੜਾ, ਅਸੀਂ ਕਹਿੰਦੇ ਹਾਂ ਵੀ ਕਿਸੇ ਵੀ ਅਦਾਰੇ ਨਾਲ ਬੇਇਨਸਾਫੀ ਨਾ ਹੋਵੇ, ਇਸ ਕਰਕੇ ਹਰ ਇੱਕ ਅਦਾਰੇ ਦੀ ਨੀਤੀ ਹੋਵੇ, ਉਹ ਸਾਰਿਆਂ ਵਾਸਤੇ ਹੋਵੇ, ਸਾਡੇ ਇਕੱਲਿਆਂ ਵਾਸਤੇ ਨਾ। ਅੱਜ ਜਿਹੜੀ ਅਸੀਂ ਤੁਹਾਡੀ ਸਿੱਖਿਆ ਮੀਟਿੰਗ ਕਰਾਉਂਦੇ ਹਾਂ, ਇਹ ਆਪਣੀ ਜਥੇਬੰਦੀ ਦੀ ਨੀਤੀ ਹੈ ਕਿ ਪ੍ਰੋਗਰਾਮ ਕਰਨ ਤੋਂ ਪਹਿਲਾਂ ਆਪਣੇ ਸਾਰੇ ਇਕੱਠਾਂ 'ਚ ਆਪਣੀ ਗੱਲ ਸਾਫ਼ ਹੋਵੇ ਵੀ ਅਸੀਂ ਕਰਨਾ ਕੀ ਚਾਹੁੰਦੇ ਹਾਂ, ਕਿਉਂ ਕਰਨਾ ਚਾਹੁੰਦੇ ਹਾਂ, ਕਿੰਨਾ ਕਰਨਾ ਚਾਹੁੰਦੇ ਹਾਂ। ਇਹ ਸਾਡੀ ਨੀਤੀ ਹੈ। ਤੁਹਾਨੂੰ ਦੱਸ ਕੇ ਲੈ ਕੇ ਜਾਣਾ, ਉੱਥੋਂ ਦੱਸ ਕੇ ਲੈ ਕੇ ਆਉਣਾ।
ਵੀਡੀਓ ਨੂੰ ਸ਼ੇਅਰ ਕਰੋ, ਲਾਈਕ।
ਸਰਕਾਰ ਕਿਹੋ ਜਿਹੀ ਹੈ, ਟੱਕਰ ਕਿਹੋ ਜਿਹੀ ਹੈ, ਹਾਸਲ ਕੀ ਹੋਊਗਾ, ਕੀ ਨਹੀਂ ਹੋਊਗਾ, ਇਹ ਸਾਡੀ ਨੀਤੀ ਹੈ। ਤੁਹਾਨੂੰ ਸਾਰੀਆਂ ਗੱਲਾਂ ਤੈਅ ਕਰਕੇ ਦੱਸ ਕੇ ਲੈ ਕੇ ਜਾਣਾ ਤੇ ਮੋੜ ਕੇ ਲੈ ਕੇ। ਇਸੇ ਤਰ੍ਹਾਂ ਆਪਾਂ ਕਹਿੰਦੇ ਹਾਂ ਵੀ ਹਰ ਇੱਕ ਕਿੱਤੇ ਦੀ ਨੀਤੀ ਹੋਣੀ ਚਾਹੀਦੀ। ਸਾਡੀ ਖੇਤੀ, ਅਸੀਂ ਖੇਤੀ ਕਰਦੇ ਹਾਂ, ਸਾਰਿਆਂ ਨੂੰ ਤੁਹਾਨੂੰ ਇਹ ਲੱਗਦਾ ਹੈ, ਜਿੰਨੀਆਂ ਭੈਣਾਂ ਬੈਠੀਆਂ ਨੇ, ਵੀ ਅਸੀਂ ਖੇਤੀ ਕਰਦੇ ਹਾਂ, ਪੱਕ ਜਾਂਦੀ ਅਸੀਂ ਵੇਚ ਦਿੰਦੇ ਹਾਂ, ਤੇ ਵੇਚਣ ਵਾਲੇ ਜੇ ਕੋਈ ਨੁਕਸਾਨ ਹੋ ਗਿਆ, ਸਾਡੇ ਹੀ ਹੋ ਗਿਆ, ਕੁਦਰਤ ਨੇ ਕਰਤਾ, ਉਹਦਾ ਕਿਹੜਾ ਕਿਸੇ ਦਾ ਦੋਸ਼ ਹੈ ਕੋਈ। ਜੇ ਮੀਂਹ ਨੇ ਮਾਰਤਾ, ਜੇ ਹਰੀ ਨਹੀਂ ਹੋਈ, ਜੇ ਬਿਮਾਰੀ ਲੱਗ ਗਈ, ਜੇ ਗੜੇ ਪੈ ਗਏ, ਜੇ ਬਿਜਲੀ ਨਾਲ ਜਾਂ ਤਾਰਾਂ ਸ਼ਾਰਟ ਹੋ ਕੇ ਮੱਚ ਗਈ, ਸਾਡੀ ਮੱਚ ਗਈ, ਸਾਡੀ ਤਕਦੀਰ ਮਾੜੀ ਸੀ। ਆਪਾਂ ਇੱਥੇ ਲਿਆ ਕੇ ਖੜ ਦਿੰਦੇ ਹਾਂ। ਅਸਲ 'ਚ ਇੱਥੇ ਹੀ ਹੋਣਾ ਭਲਾ ਵੀ ਤੁਸੀਂ ਖੇਤੀ ਤੁਸੀਂ ਆਪਦੇ ਵਾਸਤੇ ਕਰਦੇ ਹੋ ਕੱਲਾ? ਹੁਣ ਤੁਹਾਡਾ ਜਵਾਬ ਹੋਊ, ਹਾਂ ਵੀ ਆਪਦੇ ਵਾਸਤੇ ਹੀ ਕਰਦੇ ਆ, ਜਦੋਂ ਆਪਦੇ ਬੱਚੇ ਪਾਲਦੇ ਆ। ਫਿਰ ਭਲਾ ਇੱਕ ਮਾਸਟਰ ਹੈ ਜਾਂ ਇੱਕ ਬਿਜਲੀ ਮੁਲਾਜ਼ਮ ਹੈ, ਉਹ ਬਿਜਲੀ ਮਹਿਕਮੇ 'ਚ ਕੰਮ ਕਰਦਾ ਹੈ, 8 ਘੰਟੇ, 10 ਘੰਟੇ, ਤਨਖਾਹ ਵੀ ਲੈਂਦਾ, ਫਿਰ ਉਹ ਸੇਵਾ ਫਿਰ ਕਾਹਦੀ ਕਰਦਾ? ਮਾਸਟਰ ਹੈ, ਸਕੂਲ ਜਾਂਦਾ ਤੜਕੀ, ਕੁਰਸੀ ਤੇ ਬਹਿੰਦਾ ਹੈ, 8 ਘੰਟੇ ਬੱਚੇ ਪੜ੍ਹਾ ਕੇ ਆਉਂਦਾ ਹੈ, ਉਹਦੀ ਤਨਖਾਹ ਲੈਂਦਾ ਹੈ, ਫਿਰ ਉਹ ਸੇਵਾ ਕਾਹਦੀ ਹੋਈ? ਉਹਨੂੰ ਸੇਵਾ ਮੰਨਿਆ ਜਾਂਦਾ। ਪੁਲਿਸ ਵਾਲਾ ਹੈ, ਨੌਕਰੀ ਵੀ ਕਰਦਾ ਹੈ, ਰਿਸ਼ਵਤਾਂ ਵੀ ਲੈਂਦਾ ਹੈ, ਉਹਨੂੰ ਵੀ ਸੇਵਾ ਦੇਖਿਆ ਜਾਂਦਾ ਵੀ ਸੇਵਾ ਕਰਦਾ ਹੈ। ਅਸੀਂ ਅਨਾਜ ਪੈਦਾ ਕਰਦੇ ਹਾਂ, ਆਪਦੇ ਬੱਚੇ ਵੀ ਪਾਲਦੇ ਹਾਂ, ਸਰਕਾਰ ਦੇ ਮੂਹਰੇ ਧਰਦੇ ਹਾਂ ਵੀ ਆਹ ਫੜੋ ਜੀ, ਆਹ ਸਾਡੀ ਜੀਰੀ ਹੈ, ਦੱਸੋ ਇਹਦਾ ਭਾਅ ਕੀ। ਦੁੱਧ ਪੈਦਾ ਕਰਦੇ ਹਾਂ ਅਸੀਂ, ਜਿਹਦੇ ਕੋਲੇ ਪਾਉਂਦੇ ਹਾਂ, ਪ੍ਰਾਈਵੇਟ ਮਾਲਕ ਕੋਲੇ ਪਾਉਂਦੇ ਹਾਂ, ਡੇਅਰੀ ਵਾਲੇ ਕੋਲੇ, ਉਹ ਸਾਨੂੰ ਦੱਸਦਾ ਵੀ ਤੁਹਾਡਾ ਦੁੱਧ ਕਿਵੇਂ ਦਾ।
ਇਹੀ ਹਾਲ ਸਬਜ਼ੀਆਂ ਦਾ, ਫਲਾਂ ਦਾ। ਵੀ ਇਹਦੀ ਨੀਤੀ ਤਾਂ ਹੋਵੇ ਨਾ ਵੀ ਖਰੀਦਦਾਰ ਕਿਉਂ ਦੱਸੇ ਸਾਡੀ ਚੀਜ਼ ਦਾ ਰੇਟ। ਅਸੀਂ ਜਦੋਂ ਤੁਹਾਡੀ ਜ਼ਮੀਨ ਹੈ, ਅਸੀਂ ਉਹ ਜ਼ਮੀਨ ਦੇ ਵਿੱਚ ਖੇਤੀ ਕਰਨਾ ਸਾਨੂੰ ਧੰਦਾ ਤੁਸੀਂ ਸਮਾਇਆ ਹੋਇਆ ਵੀ ਤੁਹਾਡੇ ਕੋਲ ਜ਼ਮੀਨ ਹੈ ਭਾਈ, ਇਹ ਜ਼ਮੀਨ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਪੈਦਾ ਹੁੰਦੀਆਂ ਨੇ ਬੰਦਿਆਂ ਨੇ ਖਾਣੀਆਂ ਨੇ, ਇਹ ਜ਼ਰੂਰੀ ਨੇ, ਇਸ ਕਰਕੇ ਇਹ ਇਹੋ ਜਿਹੇ ਰੇਟ ਵਿਕਣ ਵੀ ਹਰ ਬੰਦੇ ਦੇ ਮੂੰਹ 'ਚ ਪੈ ਸਕਣ, ਇਹ ਹਰ ਬੰਦਾ ਇਹਨੂੰ ਖਰੀਦਣ ਜੋਗਾ ਰਹੇ। ਅਸੀਂ ਵੀ ਕਹਿੰਦੇ ਹਾਂ ਵੀ ਹਾਂ ਕਰੋ ਭਾਈ। ਫਿਰ ਨਾਲ ਤੁਹਾਡੀ ਇਹ ਵੀ ਗਰੰਟੀ ਕਰਨੀ ਚਾਹੀਦੀ ਹੈ ਵੀ ਜਦੋਂ ਇਹਨਾਂ ਚੀਜ਼ਾਂ ਬਿਨਾਂ ਬੰਦਾ ਜਿਉ ਹੀ ਨਹੀਂ ਸਕਦਾ, ਤਾਂ ਇਹ ਸਸਤੀਆਂ ਵੀ ਇੰਨੀਆਂ ਹੋਣੀਆਂ ਚਾਹੀਦੀਆਂ ਨੇ ਵੀ ਹਰ ਬੰਦਾ ਖਰੀਦ ਲੇ। ਤਾਂ ਜਿਹੜਾ ਬੰਦਾ ਇਹ ਧੰਦਾ ਕਰਦਾ ਹੈ ਉਹਦੇ ਵਾਸਤੇ ਬਚਤ ਵੀ ਤਾਂ ਇੰਨੀ ਹੋਣੀ ਚਾਹੀਦੀ ਹੈ ਵੀ ਆਪਦਾ ਗੁਜ਼ਾਰਾ ਉਹ ਖੇਤੀ ਦੇ ਵਿੱਚੋਂ ਆਪਦੇ ਬੱਚੇ ਪਾਲ ਸਕੇ। ਇਹ ਜ਼ਿੰਮੇਵਾਰੀ ਭਲਾ ਵੀ ਕਿਹਦੀ ਹੈ? ਸਾਡਾ ਕੰਮ ਹੈ ਖੇਤੀ ਕਰਨਾ, ਖੇਤੀ ਕਰਕੇ ਪਕਾ ਕੇ ਮੰਡੀ 'ਚ ਲਿਆ ਕੇ ਧਰ ਦੇਣਾ ਸਾਡਾ ਕੰਮ ਹੈ, ਅਸੀਂ ਕੀਤਾ ਆਪਦਾ ਕੰਮ। ਇਹਦੇ ਵਿੱਚ ਵਿਚਾਲੇ ਹੋਏ ਨੁਕਸਾਨ ਦੀ ਜ਼ਿੰਮੇਵਾਰੀ ਭਲਾ ਕਿਹਦੀ ਹੈ? ਵੀ ਉਹ ਵੀ ਸਾਡੀ। ਇਹ ਕਿਵੇਂ, ਇਹ ਕਦੋਂ ਨਹੀਂ? ਅਸੀਂ ਨੇ ਫਸਲ ਕਰੀ ਕੀਤੀ, ਪੱਕੀ ਪਕਾਈ ਦੇ ਉੱਤੇ ਗੜੇ ਪੈ ਗਏ, ਸਾਰੇ ਦਾ ਸਾਰਾ ਨੁਕਸਾਨ ਹੋ ਗਿਆ। ਇਹਦੀ ਜ਼ਿੰਮੇਵਾਰੀ ਸਾਡੀ ਕਾਹਦੀ ਬਈ? ਅੱਜ ਤੱਕ 6 ਮਹੀਨਿਆਂ ਦੀ ਕੀਤੀ ਹੋਈ ਉਜਰਤ ਸਾਨੂੰ ਕੋਈ ਕਿਤੋਂ ਦਿਹਾੜੀ ਨਹੀਂ ਮਿਲੀ। ਤੁਸੀਂ ਸਾਡੇ ਕੀਤੇ ਹੋਏ ਕੰਮ ਦਾ ਮੁਆਵਜ਼ਾ ਹੀ ਦੇ ਦਿਓ, ਦਿਹਾੜੀ ਦੇ ਦਿਓ। ਸਾਡੀਆਂ ਭੈਣਾਂ ਨੂੰ ਇਹ ਲੱਗਦਾ ਹੈ ਕਿ ਰੋਟੀ ਪਕਾਉਣਾ, ਕੱਪੜੇ ਧੋਣਾ, ਗੋਹਾ ਡੇਗਣਾ ਸਾਡਾ ਕੰਮ ਹੈ। ਅਸੀਂ ਕਹਿੰਦੇ ਹਾਂ ਵੀ ਨਹੀਂ, ਤੁਹਾਡਾ ਕੰਮ ਵੀ ਹੈ, ਇਹ ਤੁਹਾਡੀ ਡਿਊਟੀ ਹੈ, ਤੁਸੀਂ ਆਪਣੀ ਡਿਊਟੀ ਦੀ ਤੁਹਾਨੂੰ ਉਜਰਤ ਤਾਂ ਮਿਲੇ ਨਾ। ਇਹ ਤੁਹਾਨੂੰ ਇੱਕ ਦਾ ਹੁੰਦਾ ਕੰਮ ਕਰਨਾ, ਉਹ ਸਾਡਾ ਫਰਜ਼ ਹੈ, ਸਾਡਾ ਹੱਕ ਫਿਰ ਕਿੱਧਰ ਗਿਆ? ਫਰਜ਼ ਤੇ ਹੱਕ ਆ ਸਾਡੀ ਡਿਊਟੀ ਸਮਾਈ ਹੈ ਸਾਨੂੰ, ਅਸੀਂ ਉਹ ਕੰਮ ਕਰਦੇ ਹਾਂ। ਅਸੀਂ ਨੇ ਸਵੇਰੇ ਉੱਠ ਕੇ ਚਾਹ ਬਣਾਉਣੀ ਹੈ, ਬੱਚੇ ਤਿਆਰ ਕਰਨੇ ਨੇ, ਰੋਟੀ ਪਕਾਉਣੀ ਹੈ, ਗੋਹਾ ਡੇਗਣਾ, ਖੇਤ ਬੰਨੇ ਦਾ ਕੰਮ ਵੀ ਨਾਲ ਕਰਾਉਣਾ। 12 ਘੰਟੇ ਇਹ ਕਿਸੇ ਹੋਰ ਦਾ ਕਰੀਏ, ਜੇ ਇਹੀ ਕੰਮ ਕਿਸੇ ਹੋਰ ਦੇ ਘਰੇ ਜਾ ਕੇ ਕਰੀਏ, ਦਿਹਾੜੀ ਮੰਗੀਏ ਕਿ ਨਾ ਮੰਗੀਏ? ਤੁਸੀਂ ਬਾਹਰ ਜਾਂਦੇ ਹੋ, ਜਦੋਂ ਤੁਹਾਡੇ ਮੁੰਡੇ ਬੱਚੇ ਲੈ ਜਾਂਦੇ ਨੇ, ਉੱਥੇ ਜਾ ਕੇ ਤੁਸੀਂ ਬੇਰ ਜਾ ਕੇ ਮੁਫਤ ਤੋੜ ਦੋਗੇ ਕਿਸੇ ਦੀ ਬਈ?
ਉਹਦੇ ਵੀ ਤਾਂ ਡਾਲਰ ਮਿਲਦੇ ਆ। ਅਸੀਂ ਕਹਿੰਦੇ ਵੀ ਸਰਕਾਰ ਨੂੰ ਖੇਤੀ ਪ੍ਰਤੀ ਇਹ ਨੀਤੀ ਬਣਾਉਣੀ ਚਾਹੀਦੀ ਹੈ। ਅਸੀਂ ਨਹੀਂ ਕਹਿੰਦੇ ਵੀ ਤੁਸੀਂ ਐਸ ਰੇਟ ਖਰੀਦੋ, ਤੁਸੀਂ ਸਸਤੇ ਤੋਂ ਸਸਤਾ ਅਨਾਜ ਪੈਦਾ ਕਰਨ ਵਾਸਤੇ ਸਾਨੂੰ ਸਮਾਨ ਦੇ ਦਿਓ, ਜਿਹੜੇ ਮਰਜ਼ੀ ਰੇਟ ਵੇਚ ਦਿਓ, ਸਾਨੂੰ ਮੁਨਾਫਾ ਹੋਣਾ ਚਾਹੀਦਾ। ਅਸੀਂ ਆਪਦੇ ਖੇਤੀ ਦੇ ਵਿੱਚੋਂ ਆਪਦੇ ਮੁਨਾਫੇ ਨਾਲ ਆਪਦੇ ਬੱਚੇ ਸੌਖੇ ਪਾਲ ਸਕੀਏ। ਖੇਤੀ ਕਰਨ ਵਾਲੇ ਨੂੰ ਆਪਦੇ ਘਰ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਕਿਸੇ ਤੋਂ ਪੈਸਾ ਨਾ ਲੈਣਾ ਪਵੇ। ਇਹਨੂੰ ਅਸੀਂ ਕਹਿੰਦੇ ਵੀ ਆਹ ਨੀਤੀ ਬਣਾ। ਗਲਤ ਕਹੇ, ਗਲਤ ਗੱਲ ਹੈ? ਇਹ ਸਮਝ ਆਉਂਦੀ ਹੈ ਨਾ ਗੱਲ? ਇਹੀ ਨੀਤੀ ਅਸੀਂ ਐ ਕਹਿੰਦੇ ਆ, ਇਹੀ ਵਿੱਦਿਆ ਸਿੱਖਿਆ ਦੇ ਵਿੱਚ ਹੈ। ਉੱਥੇ ਵੀ ਅਸੀਂ ਕਹਿੰਦੇ ਵੀ ਨੀਤੀ ਬਣਾਓ। ਸਾਰੇ ਸਿਆਸਤਦਾਨ ਕਹਿੰਦੇ ਨੇ ਵੀ ਕੋਈ ਵੀ ਬੱਚਾ ਜਦੋਂ ਪੈਦਾ ਹੋ ਗਿਆ, ਪੈਦਾ ਹੋਣ ਤੋਂ ਬਾਅਦ ਉਹਨੂੰ ਸਕੂਲ ਹੀ ਜਾਣਾ ਚਾਹੀਦਾ, ਉਹ ਤੋਂ ਬਾਲ ਮਜ਼ਦੂਰੀ ਨਹੀਂ ਲੈਣੀ ਚਾਹੀਦੀ। ਹਿੰਦੁਸਤਾਨ ਦਾ ਸੰਵਿਧਾਨ ਕਹਿੰਦਾ। ਫਿਰ ਸਾਰੇ ਬੱਚੇ ਚਾਹੇ ਗਰੀਬ ਦੇ ਹੋਣ, ਚਾਹੇ ਅਮੀਰ ਦੇ ਹੋਣ, ਉਹਨਾਂ ਵਾਸਤੇ ਵਿੱਦਿਆ ਜ਼ਰੂਰੀ ਹੈ। ਤਾਂ ਵਿੱਦਿਆ ਦੇ ਵਿੱਚ ਫਿਰ ਬੱਚੇ ਬੰਦਿਆਂ ਨੂੰ ਤੁਸੀਂ ਬਰਾਬਰ ਸਮਝਦੇ ਹੋ, ਬੱਚਿਆਂ ਨੂੰ ਬਰਾਬਰ ਸਮਝਦੇ ਹੋ। ਬੱਚਾ ਤਾਂ ਕਿਸੇ ਜਾਤ ਦਾ ਹੋਵੇ, ਕਿਸੇ ਗੋਤ ਦਾ ਹੋਵੇ, ਬੱਚਾ ਤਾਂ ਬੱਚਾ ਹੈ। ਸਾਰੇ ਬੱਚਿਆਂ ਨੂੰ ਇੱਕੋ ਜਿਹੀ ਵਿੱਦਿਆ ਮਿਲੇ, ਇੱਕੋ ਜਿਹੀ ਕੋਚਿੰਗ ਮਿਲੇ। ਇਹੀ ਜਿਹੀ ਨੀਤੀ ਬਣਾਓ ਕਿ ਸਾਰੇ ਬੱਚਿਆਂ ਨੂੰ ਇੱਕੋ ਜਿਹੀ ਕੋਚਿੰਗ ਮਿਲੂਗੀ, ਸਰਕਾਰੀ ਸਕੂਲਾਂ ਦੇ ਵਿੱਚ ਹੀ ਮਿਲੂਗੀ, ਇੱਕੋ ਥਾਂ ਤੇ ਹੋਣਗੇ ਸਾਰੇ। ਉੱਥੇ ਫਿਰ ਉਹਨਾਂ ਦੇ ਦਿਮਾਗਾਂ ਦਾ ਕੰਪੀਟੀਸ਼ਨ ਹੋਊਗਾ ਕਿ ਆਹ ਵੱਡੇ ਘਰ ਦੇ ਮੁੰਡੇ ਦਾ ਦਿਮਾਗ ਹੈ, ਛੋਟੇ ਘਰ ਦੇ ਮੁੰਡੇ ਦਾ ਦਿਮਾਗ ਹੈ। ਉੱਥੇ ਐ ਨਹੀਂ ਵੀ ਅਮਰਿੰਦਰ ਦਾ ਪੋਤਾ ਇਹ, ਇਸ ਕਰਕੇ ਇਹਦੇ ਵੱਧ ਨੰਬਰ ਲੱਗ ਜਾਣਗੇ। ਉੱਥੇ ਤਾਂ ਦਿਮਾਗ ਭਿੜਦੇ ਆ। ਉੱਥੇ ਹੋ ਸਕਦਾ ਕਿਸੇ ਮਜ਼ਦੂਰ ਦਾ ਬੱਚਾ ਉਹਦੇ ਨਾਲੋਂ ਕਿਤੇ ਵੱਧ ਹੋਵੇ। ਉਹੀ ਜਿਹੀ ਕੋਚਿੰਗ ਦਾ ਪ੍ਰਬੰਧ ਕਰੋ ਕਿ ਸਾਰੇ ਬੱਚੇ ਇੱਕੋ ਜਿਹੀ ਵਿੱਦਿਆ ਹਾਸਲ ਕਰਨ ਤੇ ਵਿੱਦਿਆ ਯੋਗਤਾ ਮੁਤਾਬਕ ਉਹਨਾਂ ਨੂੰ ਰੁਜ਼ਗਾਰ ਦੇਣ ਦਾ ਸਰਕਾਰ ਪ੍ਰਬੰਧ ਕਰੇ। ਜਿਨ੍ਹਾਂ 'ਚ ਰੁਜ਼ਗਾਰ ਨਹੀਂ ਮਿਲਦੀ, ਬੇਰੁਜ਼ਗਾਰੀ ਭੱਤਾ ਦੇਵੇ। ਵਿੱਦਿਆ ਵਾਸਤੇ ਨੀਤੀ ਤਿਆਰ ਕਰੋ। ਪਹਿਲੀ ਗੱਲ, ਸਕੂਲ ਇੱਕੋ ਜਿਹੇ ਹੋਣ, ਕੋਚਿੰਗ ਬਰਾਬਰ ਮਿਲੇ, ਪੂਰੀ ਪੜ੍ਹਾਈ ਕਰਕੇ ਯੋਗਤਾ ਮੁਤਾਬਕ ਉਹਨਾਂ ਨੂੰ ਰੁਜ਼ਗਾਰ ਮਿਲੇ, ਰੁਜ਼ਗਾਰ ਨਹੀਂ ਮਿਲਦਾ, ਬੇਰੁਜ਼ਗਾਰੀ ਭੱਤਾ ਮਿਲੇ। ਇਹ ਨੀਤੀ ਆਪਾਂ ਵਿੱਦਿਆ ਪ੍ਰਤੀ ਨੀਤੀ ਬਣਾਉਣ ਦੀ ਗੱਲ ਕਰਦੇ ਹਾਂ। ਇਹੀ ਆਪਾਂ ਕਹਿੰਦੇ ਹਾਂ ਵੀ ਰੁਜ਼ਗਾਰ ਪ੍ਰਤੀ ਨੀਤੀ। ਹੁਣ ਰੁਜ਼ਗਾਰ ਹੈ ਜਿਹੜਾ, ਖੇਤੀ ਦੇ ਵਿੱਚ ਇੱਕ ਗੱਲ ਮੈਂ ਛੱਡ ਗਿਆ। ਹੁਣ ਜਿਹੜੇ ਖੇਤੀ ਕਰਨ ਵਾਲੇ ਬੰਦੇ ਆ, ਇਹਨਾਂ ਦੇ ਕੰਮ ਦੀ ਕੋਈ ਲਿਮਟ ਨਹੀਂ, ਮਜ਼ਦੂਰਾਂ ਦੇ ਕੰਮਾਂ ਦੀ ਲਿਮਟ ਹੈ 8 ਘੰਟੇ, ਹੁਣ ਇਹਨਾਂ ਨੇ 12 ਘੰਟੇ ਕਰ। ਉਹਨਾਂ ਦੀ ਉਜਰਤ ਵੀ ਸਰਕਾਰ ਤੈਅ ਕਰਦੀ ਹੈ। ਉਹ ਸੜਕਾਂ ਤੇ ਕੰਮ ਕਰਦੇ ਨੇ, ਕਾਰਖਾਨਿਆਂ ਤੇ ਕੰਮ ਕਰਦੇ ਨੇ, ਬਿਲਡਿੰਗਾਂ ਬਣਾਉਂਦੇ ਨੇ, ਉਹਨਾਂ ਵਾਸਤੇ ਵੀ ਸਰਕਾਰ ਫਿਰ ਇਹ ਕਾਨੂੰਨ ਕਰੇ ਵੀ ਉਹਨਾਂ ਦੀ ਤਾਂ ਉਮਰ ਦੀ ਹੱਦ ਹੋਣੀ ਚਾਹੀਦੀ ਹੈ। ਜੇ ਅਧਿਆਪਕ 60 ਸਾਲ ਤੋਂ ਬਾਅਦ ਪੜ੍ਹਾਉਣ ਦੇ ਯੋਗ ਨਹੀਂ ਰਹਿੰਦਾ, ਜੇ ਇੱਕ ਪੁਲਿਸ ਵਾਲਾ 60 ਸਾਲ ਤੋਂ ਬਾਅਦ ਬੰਦੇ ਕੁੱਟਣ ਦੇ ਯੋਗ ਨਹੀਂ ਰਹਿੰਦਾ, ਜੇ ਇੱਕ ਡਾਕਟਰ ਦਾ 60 ਸਾਲ ਤੋਂ ਬਾਅਦ ਸਰਕਾਰੀ ਡਾਕਟਰ ਰਹਿਣ ਦੇ ਯੋਗ ਨਹੀਂ ਰਹਿੰਦਾ, ਉਹਦਾ ਦਿਮਾਗ ਨਹੀਂ ਕੰਮ ਕਰਦਾ, ਤਾਂ ਮਜ਼ਦੂਰ ਨੂੰ 60 ਸਾਲ ਤੋਂ ਬਾਅਦ ਰਿਟਾਇਰਮੈਂਟ ਕਾਹਤੋਂ ਨਹੀਂ ਮਿਲਦੀ? ਕਿਸਾਨ ਨੂੰ ਰਿਟਾਇਰਮੈਂਟ ਕਾਹਤੋਂ ਨਹੀਂ ਮਿਲਦੀ? ਸਾਡੀਆਂ ਬੁੜੀਆਂ 70 70, 75 75 ਸਾਲ ਦੀਆਂ ਨੂੰ ਭਾਂਡੇ ਮਾਂਜਣ ਲਾਈ ਰੱਖਦੀਆਂ ਨੇ ਨੂੰਹਾਂ। 60 ਸਾਲ ਉਹਨਾਂ ਨੇ ਖੇਤਾਂ 'ਚ ਕੰਮ ਕਰਿਆ, ਚੱਕੀ ਵਾਹੀ, ਹੁਣ ਤਾਂ ਕੰਮ ਸੌਖੇ ਹੋ ਗਏ। ਕਪਾਹਾਂ ਚੁਗੀਆਂ, ਤੜਕੇ ਉੱਠ ਕੇ ਪਤੀ ਦੀਆਂ ਗਾਲਾਂ ਖਾਧੀਆਂ, ਫਿਰ ਮੁੰਡੇ ਦੀਆਂ ਗਾਲਾਂ ਖਾਧੀਆਂ, ਫਿਰ ਨੂੰਹ ਦੀਆਂ ਗਾਲਾਂ ਖਾਧੀਆਂ, ਕਦੇ ਸੁਖੀ ਨਹੀਂ। ਉਹਨੂੰ 60 ਸਾਲ ਤੋਂ ਬਾਅਦ ਉਹਦੇ ਵਾਸਤੇ ਕਾਨੂੰਨ ਕਾਹਤੋਂ ਨਹੀਂ ਬਣਦਾ ਵੀ ਤੇਰੀ ਵੀ ਰਿਟਾਇਰਮੈਂਟ ਹੋ? ਇਹ ਨੀਤੀ ਬਣਨੀ ਚਾਹੀਦੀ ਹੈ ਨਾ। 60 ਸਾਲ ਤੋਂ ਜੋ ਮਰਜ਼ੀ ਕੰਮ ਲੈ ਲਓ, ਤੁਹਾਡੇ ਸੰਵਿਧਾਨ ਦੇ ਮੁਤਾਬਕ ਜਦੋਂ 60 ਸਾਲ ਤੋਂ ਬਾਅਦ ਅਸੀਂ ਯੋਗ ਹੀ ਨਹੀਂ ਰਹੇ ਤਾਂ ਸਾਨੂੰ ਛੁੱਟੀ ਕਾਹਤੋਂ ਨਹੀਂ, ਸਾਨੂੰ ਰਿਆਇਤ ਕਾਹਤੋਂ ਨਹੀਂ? ਇਹ ਨੀਤੀ ਬਣਨੀ ਚਾਹੀਦੀ ਹੈ ਕਿ ਨਹੀਂ? ਹੁਣ ਫਿਰ ਜੇ ਨੀਤੀ ਬਣਦੀ, 60 ਸਾਲ ਤੋਂ ਬਾਅਦ ਬੁੱਢੇ ਦੀ ਪੈਨਸ਼ਨ, ਬੁੱਢੀ ਦੀ ਪੈਨਸ਼ਨ ਚੌਥੇ ਦਰਜੇ ਦੇ ਮੁਲਾਜ਼ਮ ਦੇ ਬਰਾਬਰ ਬਣ ਜਾਂਦੀ ਹੈ, ਲਗਭਗ 10,000 ਬਣਦੀ। ਮੈਨੂੰ ਇਹ ਦੱਸੋ, ਕੋਈ ਬੁੱਢਾ ਬੁੱਢੀ ਬਿਰਧ ਆਸ਼ਰਮ ਵਿੱਚ ਜਾਊਗਾ ਬਈ? ਕੋਈ ਬੁੱਢੇ ਬੁੱਢੀ ਦੀ ਮੰਜੀ ਕਹਿ ਦੂਗਾ ਵੀ ਜਾਣ, ਇਹਨੇ 60 ਸਾਲ ਤੱਕ ਖਾਲ ਖੁਰਚੇ ਨੇ, ਬੱਚਿਆਂ ਵਾਸਤੇ ਆਹ ਕੁਛ ਕੀਤਾ ਤੇ ਉਹ ਫਿਰਦਾ ਸੜਕ ਤੇ ਰੁਲਦਾ? ਕੋਈ ਰੁਲੂਗਾ? ਨਹੀਂ ਨਾ ਰੁਲਦਾ। ਜੇ 10,000 ਬੁੱਢੇ ਦਾ ਆ ਗਿਆ, 10,000 ਘਰ ਵਾਲੀ ਦਾ, ਦੋਨੇ ਜੀਆਂ ਦਾ 20,000 ਆ ਗਿਆ, ਤਾਂ ਨੂੰਹ ਤੇ ਪੁੱਤ ਤਾਂ ਮਗਰ ਮਗਰ ਫਿਰਨਗੇ ਉਹਨਾਂ ਦੇ। ਐ ਨੀਤੀ ਬਣਨੀ ਚਾਹੀਦੀ ਹੈ, ਆਹ ਨੀਤੀ ਬਣਨੀ ਚਾਹੀਦੀ ਹੈ ਕਾਨੂੰਨਾਂ ਤੌਰ ਤੇ, ਅਸੂਲਨ ਤੌਰ, ਕਿਉਂਕਿ ਅਸੀਂ ਆਪਦੇ ਬੱਚੇ ਦਾ ਪਾਲਣ ਪੋਸ਼ਣ ਵੀ ਕੀਤਾ ਹੈ, ਉਹਦੇ ਨਾਲ ਦੇਸ਼ ਦੀ ਸੇਵਾ ਵੀ ਕੀਤੀ ਹੈ। ਦੇਸ਼ ਦੇ ਲੋਕਾਂ ਨੇ ਜੋ ਸਾਤੋਂ ਖਾਣ ਨੂੰ ਮੰਗਿਆ, ਅਸੀਂ ਨੇ ਖੇਤਾਂ 'ਚੋਂ ਦਿੱਤਾ ਹੈ। ਜੇ ਭੈਣਾਂ ਦਾ ਸਹਿਯੋਗ ਨਾ ਹੁੰਦਾ ਤਾਂ ਮਰਦ ਖੇਤਾਂ ਦੇ ਵਿੱਚ ਖੇਤੀ ਨਹੀਂ ਕਰ ਸਕਦਾ, ਗਰੰਟੀ ਹੈ। ਇਸ ਕਰਕੇ ਇਹ ਦੋਨਾਂ ਦੇ ਸਹਿਯੋਗ ਨਾਲ ਗੱਡੀ ਚੱਲੀ ਹੈ। ਇਸ ਕਰਕੇ ਅਸੀਂ ਕਹਿੰਦੇ ਵੀ ਖੇਤੀ ਵਾਸਤੇ ਨੀਤੀ ਆਹ ਹੋਵੇ, ਰੁਜ਼ਗਾਰ ਵਾਸਤੇ ਨੀਤੀ ਆਹ ਹੋਵੇ, ਵਿੱਦਿਆ ਵਾਸਤੇ ਨੀਤੀ ਆਹ ਹੋਵੇ, ਕਰਜ਼ੇ ਪ੍ਰਤੀ ਨੀਤੀ ਆਹ ਹੋਵੇ। ਤੁਸੀਂ ਨੀਤੀਆਂ ਬਣਾਓ। ਫਿਰ ਕਹਿੰਦੇ ਵੀ ਨੀਤੀਆਂ ਤਾਂ ਬਣਾ ਦਾਂਗੇ, ਇਹ ਪੈਸੇ ਕਿੱਥੋਂ ਆਉਣਗੇ, ਇੰਨਾ ਰੁਪਈਆ ਕਿੱਥੋਂ ਆਊਗਾ? ਤੁਸੀਂ ਕਹਿੰਦੇ ਹੋ ਜਿਵੇਂ ਹੁਣ ਝੰਡਾ ਸਿੰਘ ਦੱਸ ਕੇ ਗਿਆ, ਪੈਸਾ ਆ ਸਕਦਾ। ਜਦੋਂ ਭਲਾ ਰੁਜ਼ਗਾਰ ਕਹਿੰਦੇ ਵੀ ਸਾਰਿਆਂ ਨੂੰ ਰੁਜ਼ਗਾਰ ਦੇਣਾ, ਕਿੱਥੇ ਦੇਵਾਂਗੇ? ਰੁਜ਼ਗਾਰ ਵੀ ਹੋ ਸਕਦੇ ਨੇ। ਹੁਣ ਜੇ ਸਕੂਲ, ਸਾਰੇ ਅਦਾਰੇ ਸਰਕਾਰੀ ਹੋਣ, ਸਕੂਲ ਵੀ ਸਾਰੇ ਸਰਕਾਰੀ, ਹਸਪਤਾਲ ਵੀ ਸਾਰੇ ਸਰਕਾਰੀ, ਬਿਜਲੀ ਬੋਰਡ ਵੀ ਸਰਕਾਰੀ, ਟਰਾਂਸਪੋਰਟਾਂ ਵੀ ਸਰਕਾਰੀ, ਰੇਲਵੇ ਵੀ ਸਰਕਾਰੀ, ਜੇ ਕੋਈ ਮਹਿਕਮਾ ਪ੍ਰਾਈਵੇਟ ਹੋਵੇ ਨਾ, ਸਾਰਾ ਕੁਝ ਸਰਕਾਰ ਦਾ ਹੋਵੇ, ਤਾਂ ਉਹਨਾਂ ਚੋਂ ਹੋਣ ਵਾਲੀ ਆਮਦਨ ਸਾਰੀ ਸਰਕਾਰੀ ਖਜ਼ਾਨੇ 'ਚ ਹੀ ਜਾਊਗੀ। ਤੇ ਸਰਕਾਰੀ ਖਜ਼ਾਨੇ ਦੇ ਵਿੱਚ ਇੰਨੇ ਪੈਸੇ ਹੋ ਜਾਣਗੇ ਵੀ ਜਿੰਨਾ ਮਰਜ਼ੀ ਵੰਡੀ ਜਾਓ। ਜੇ ਫਿਰ ਵੀ ਸਰਕਾਰ ਨੂੰ ਘਾਟ ਪੈਂਦੀ ਹੈ, ਮੰਗਦੇ ਟੈਕਸ ਲਾ ਦੇ ਸਰਕਾਰ ਸਾਡੇ। ਹੁਣ ਜੇ ਮੈਂ ਇੱਕ ਗੱਲ ਕਰਾਂ, ਸੁਣੋ ਭੈਣ, ਜੇ ਵਿੱਦਿਆ ਦੇ ਵਿੱਚ ਅਸੀਂ ਕਹਿੰਦੇ ਵੀ ਵਿੱਦਿਆ ਨੂੰ ਹੋਰ ਡਿਵੈਲਪ ਕਰਨਾ ਹੋਵੇ, ਜਿੰਨੀਆਂ ਤੁਸੀਂ ਭੈਣਾਂ ਬੈਠੀਆਂ ਹੋ, ਤੁਹਾਡੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਨੇ। ਜੇ ਇਹੀ ਕੱਲੀਆਂ ਵੈਨਾਂ ਦਾ ਕਿਰਾਇਆ, ਕੱਲੀਆਂ ਵੈਨਾਂ ਦਾ ਕਿਰਾਇਆ ਲਾ ਕੇ ਸਰਕਾਰੀ ਸਕੂਲਾਂ ਦੇ ਪ੍ਰਬੰਧ ਤੇ ਲਾਉਣਾ ਹੋਵੇ, ਤੁਹਾਡੇ ਬੱਚੇ ਉੱਥੋਂ ਵਧੀਆ ਪੜ੍ਹਨਗੇ, ਨਾਲੇ ਟਾਈਮ ਬਚੂਗਾ। ਸਾਰੇ ਬੱਚੇ ਉੱਥੇ ਹੋਣ। ਸਰਕਾਰ ਪੈਸੇ ਦਾ ਪ੍ਰਬੰਧ ਹੀ। ਦੂਜੀ ਗੱਲ ਇਹ ਹੈ, ਸਰਕਾਰ ਅਸੀਂ ਨੇ ਕਾਨੂੰਨ ਬਣਾਇਆ ਸੀ ਵੀ 17 ਏਕੜ ਤੋਂ ਵੱਧ ਜ਼ਮੀਨ ਕਿਸੇ ਕੋਲੇ ਨਹੀਂ ਹੋਣੀ ਚਾਹੀਦੀ। ਚਲੋ ਅਸੀਂ ਕਹਿੰਦੇ ਵੀ ਕਰ ਦਿਓ, 17 ਕਰ ਦਿਓ, 18 ਕਰ ਦਿਓ, 12 ਕਰੋ। ਇਹ ਪ੍ਰਾਪਰਟੀ ਲਗਭਗ 10 ਲੱਖ ਦੀ ਬਣ, 10 ਕਰੋੜ ਦੀ ਬਣਦੀ ਹੈ, ਵਿੱਚ ਹੀ ਜ਼ਮੀਨ ਲਾ ਕੇ, ਵਿੱਚ ਹੀ ਟਰੈਕਟਰ ਲਾ ਕੇ, ਵਿੱਚ ਹੀ ਆਪਣਾ ਘਰ ਲਾ ਕੇ। ਫਿਰ ਇਹ ਹੱਦਬੰਦੀ ਬਣਾ ਦਿਓ ਕਿ ਇਦੂੰ ਵੱਧ ਪ੍ਰਾਪਰਟੀ ਕੋਈ ਰੱਖ ਹੀ ਨਹੀਂ ਸਕਦਾ, 20 ਕਰੋੜ ਤੋਂ ਵੱਧ ਕੋਈ ਪ੍ਰਾਪਰਟੀ ਰੱਖ ਹੀ ਨਹੀਂ ਸਕਦਾ। ਜੇ ਕੋਈ ਰੱਖ ਕੇ ਜਮ੍ਹਾਂ ਕਰੂਗਾ, ਜਦੋਂ ਮਰ ਗਿਆ ਉਹਨਾਂ ਦੇ ਬੱਚਿਆਂ ਦੀ ਨਹੀਂ ਹੋਊਗੀ, ਇਹ ਸਰਕਾਰ ਦੀ ਹੋਊਗੀ। ਬਣਾ ਦਿਓ ਨੀਤੀ। ਕਿਉਂ ਜਮ੍ਹਾਂ ਕਰੂਗਾ ਅਗਲਾ? ਕਿਉਂ ਬਣਾਊਗਾ? ਹੁਣ ਤਾਂ ਜਿੰਨਾ ਮਰਜ਼ੀ ਕੋਈ ਜਿੰਨਾ ਮਰਜ਼ੀ ਲੁੱਟ ਲੇ, ਜਿੰਨੇ ਮਰਜ਼ੀ ਜ਼ਮੀਨ ਬਣਾ ਲੇ, ਜਿੰਨੇ ਮਰਜ਼ੀ ਕਾਰਖਾਨੇ ਬਣਾ ਲੇ, ਅਡਾਨੀ ਅੰਬਾਨੀ ਦੀ ਜਾਇਦਾਦਾਂ ਦੇ ਨਹੀਂ ਪਤਾ, ਉਹਨਾਂ ਤੇ ਲਾਓ ਇਹ ਨੱਕਾ, ਲਾਓ ਪਾਬੰਦੀ ਵੀ ਕੋਈ ਵੀ ਜਿਹਦੇ ਕੋਲੇ 100 ਕਰੋੜ ਤੋਂ ਵੱਧ ਜਾਂ 80 ਕਰੋੜ ਤੋਂ ਵੱਧ ਪ੍ਰਾਪਰਟੀ ਹੋਈ, ਉਹਦੀ ਪ੍ਰਾਪਰਟੀ ਜ਼ਬਤ ਹੋਊਗੀ। ਪੈਸੇ ਹੀ ਪੈਸਾ ਤੁਹਾਡੇ ਤੋਂ ਬੋਚਿਆ ਵੀ ਨਹੀਂ ਜਾਣਾ, ਪੈਸਾ ਤੁਹਾਨੂੰ ਰੱਖਣ ਨੂੰ ਥਾਂ ਨਹੀਂ ਰਹਿਣਾ। ਆਹ ਕੋਈ ਗਰੀਬ ਦਿਖਣੇ ਨਹੀਂ, ਇਹਦੇ ਨਾਲ ਸਿੱਟੇ ਕੀ ਨਿਕਲਣਗੇ? ਸਾਰੇ ਲੋਕਾਂ ਨੂੰ ਕੰਮ ਮਿਲ ਜੂ, ਸਾਰੇ ਲੋਕਾਂ ਦੇ ਹੱਥਾਂ 'ਚ ਕੰਮ ਹੋਊ। ਜੇ ਸਾਰੇ ਲੋਕਾਂ ਦੇ ਹੱਥਾਂ 'ਚ ਕੰਮ ਹੁੰਦਾ ਹੈ, ਤਾਂ ਸਾਰੇ ਮਾਰਕੀਟ ਜਾਣਗੇ। ਜੇ ਸਾਰੇ ਮਾਰਕੀਟ ਜਾਣਗੇ ਤਾਂ ਮਾਰਕੀਟ ਦੇ ਵਿੱਚੋਂ ਮਾਲ ਮੁੱਕੂਗਾ। ਮਾਰਕੀਟ ਕਾਰਖਾਨੇ ਵਾਲਿਆਂ ਨੂੰ ਕਹੂ ਵੀ ਸਾਨੂੰ ਭਾਈ ਹੋਰ ਮਾਲ ਚਾਹੀਦਾ ਹੈ। ਕਾਰਖਾਨੇ ਕੱਚਾ ਮਾਲ ਮੰਗਣਗੇ। ਨੇ ਲੰਮੀਆਂ ਨੇ, ਪਰ ਇਹ ਕੀਤੀਆਂ ਜਾ ਸਕਦੀਆਂ ਨੇ, ਪਰ ਇਹਨਾਂ ਨੇ ਕਰਨੀਆਂ, ਇਹ ਕਰਨ ਉਲਟਾ ਜਾ ਰਹੇ ਨੇ। ਇਹ ਤੁਹਾਡੇ ਧੰਦੇ ਨੂੰ ਕਹਿ ਰਹੇ ਨੇ ਵੀ ਖੇਤੀ ਘਾਟੇ ਵਾਲਾ ਧੰਦਾ ਬਣ ਗਿਆ।
ਸਾਰੇ ਚਰਚਾ ਪ੍ਰਚਾਰ ਹੈ। ਭਲਾ ਘਾਟੇ ਚੋਂ ਕੱਢਣ ਵਾਸਤੇ ਕੀ ਕਰ ਰਹੇ ਨੇ? ਘਾਟੇ ਚੋਂ ਕੱਢਣ ਵਾਸਤੇ ਇਹ ਕਰ ਰਹੇ ਨੇ ਵੀ ਤੁਹਾਡੀਆਂ ਜ਼ਮੀਨਾਂ ਸੋਤੋਂ ਖੇਤੀ ਨਹੀਂ ਹੋਣੀ, ਇਹ ਤੁਸੀਂ ਪ੍ਰਾਈਵੇਟ ਮਾਲਕਾਂ ਨੂੰ ਸੰਭਾਲੋ। ਵੱਡੇ ਵੱਡੇ ਕੰਪਨੀਆਂ ਵਾਲੇ ਖੇਤੀ ਕਰਨਗੇ। ਉਹ ਰਾਹ ਤੁਹਾਡਾ ਫੜਿਆ ਹੋਇਆ। ਤੁਸੀਂ ਸਾਰਿਆਂ ਨੇ ਉਹੀ ਰਾਹ ਜਿਹੜੀ ਸਰਕਾਰ ਕਹਿੰਦੀ ਹੈ, ਉਹ ਫੜਿਆ ਹੋਇਆ। ਮੈਂ ਦੱਸਦਾ ਵੀ ਕਿਉਂ ਫੜਿਆ ਹੋਇਆ। ਕਿਉਂਕਿ ਤੁਸੀਂ ਆਪ ਇਸ ਤੇ ਦਸਤਖਤ ਕਰ ਚੁੱਕੇ ਵੀ ਖੇਤੀ ਦੇ ਵਿੱਚ ਨਾ ਕੋਈ ਆਇਓ, ਖੇਤੀ ਚੋਂ ਕੁਝ ਬਚਦਾ ਨਹੀਂ। ਜਿੰਨੀਆਂ ਭੈਣਾਂ ਤੁਸੀਂ ਬੈਠੇ ਹੋ, ਕਦੇ ਤੁਹਾਡੇ ਚੋਂ ਕਿਸੇ ਇੱਕ ਨੇ ਆਪਦੇ ਬੱਚੇ ਨੂੰ ਐ ਕਿਹਾ ਕਿ ਪੁੱਤ ਖੇਤੀ ਨਾ ਛੱਡ ਦੀਂ, ਹੋਰ ਜਿਹੜਾ ਕੰਮ ਮਰਜ਼ੀ ਛੱਡ ਦੀਂ, ਪੜ੍ਹ ਜਿੰਨਾ ਮਰਜ਼ੀ ਲੈ, ਖੇਤੀ ਨਹੀਂ ਕਰੀ, ਖੇਤੀ ਬਿਨਾਂ ਨਹੀਂ ਆਪਣਾ ਗੁਜ਼ਾਰਾ ਹੁੰਦਾ? ਇੱਕ ਵੀ ਕਹਿਣ ਨੂੰ ਤਿਆਰ ਨਹੀਂ। ਜੇ ਦੋ ਬੱਚੇ ਨੇ, ਇੱਕ ਬੱਚਾ ਬਾਹਰ ਵਗ ਗਿਆ, ਦੂਜੇ ਬੱਚੇ ਦੀ ਨਾਲ ਦੀ ਨਾਲ ਡਿਮਾਂਡ ਇਹ ਹੈ ਵੀ ਮੈਨੂੰ ਵੀ ਭੇਜੋ ਬਾਹਰ। ਹੁਣ ਦੋਨੇ ਬੱਚੇ ਬਾਹਰ ਚਲੇ ਗਏ, ਦੋਨੇ ਜੀ ਮਗਰ ਤੁਸੀਂ ਬਾਹਰ ਚਲੇ ਗਏ, ਫਿਰ ਜ਼ਮੀਨ ਤਾਂ ਆਪੇ ਹੋਰ ਕੋਈ ਸਾਂਭੂਗਾ। ਹੱਥ ਖੜੇ ਤਾਂ ਆਪਾਂ ਹੀ ਕਰ ਚੁੱਕੇ। ਇਹੀ ਕੰਮ ਸਰਕਾਰ ਕਹਿ ਰਹੀ ਹੈ ਕਿ ਤੁਹਾਡੀਆਂ ਜ਼ਮੀਨਾਂ ਹੁਣ ਖੇਤੀ ਕਰਨ ਜੋਗੀ ਜ਼ਮੀਨ ਤੁਹਾਡੇ ਕੋਲ ਰਹੀ ਨਹੀਂ, ਤੁਸੀਂ ਖੇਤੀ ਕਰਨ ਵਾਲੇ ਨਹੀਂ ਰਹੇ। ਇੱਥੇ ਵੱਡੇ ਬੋਰ ਚਾਹੀਦੇ ਨੇ, ਵੱਡੇ ਟਰੈਕਟਰ ਚਾਹੀਦੇ ਨੇ, ਵੱਡੇ ਫਾਰਮ ਚਾਹੀਦੇ ਨੇ। ਉਹ ਇਹ ਕਹਿ ਰਹੇ ਨੇ, ਅਸੀਂ ਇਹ ਕਹਿ ਰਹੇ ਹਾਂ ਕਿ ਜੇ ਤੁਹਾਡੇ ਕੋਲ ਜ਼ਮੀਨ ਹੈ ਤਾਂ ਤੁਹਾਡੇ ਕੋਲ ਰੋਟੀ ਹੈ। ਜਿਸ ਦਿਨ ਤੁਸੀਂ ਜ਼ਮੀਨ ਤੋਂ ਵਿਹਲੇ ਹੋ ਗਏ, ਨਾ ਤੁਹਾਡੇ ਆਹ ਲੰਗਰ ਲੱਗਣੇ ਨੇ, ਨਾ ਤੁਹਾਡੇ ਕੋਲੇ ਵਿਰਾਸਤ ਰਹਿਣੀ ਹੈ ਜਿਹੜੀ ਤੁਹਾਨੂੰ ਮਿਲੀ ਹੈ। ਇਸ ਕਰਕੇ ਲੜਾਈ ਵੱਡੀ ਹੈ, ਸਮਝਣ ਵਾਲੀ ਹੈ। ਸਰਮਾਏਦਾਰ ਬਹੁਤ ਚਲਾਕ ਹੈ। ਜਦੋਂ ਆਪਣੀ ਗੱਲ ਤੁਹਾਡੇ ਕੋਲੇ ਲੈ ਕੇ ਆਉਂਦਾ ਨਾ, ਉਦੋਂ ਤੁਹਾਨੂੰ ਸਹੂਲਤ ਲੱਗਦੀ ਹੈ, ਤੇ ਜਦੋਂ ਤੁਸੀਂ ਉਹਦੇ ਆਦੀ ਹੋ ਜਾਂਦੇ ਹੋ ਨਾ, ਉਦੋਂ ਫਿਰ ਉਹ ਛੁਰੀ ਚੱਕਦੇ ਆ, ਛੁਰੀ। ਜਦੋਂ ਪਹਿਲਾਂ ਬਿਜਲੀ ਆਈ ਹੈ, ਆਪਾਂ ਘਰਾਂ ਦੇ ਵਿੱਚ ਪੁਰਾਣੀਆਂ ਬੁੜੀਆਂ ਬੈਠੀਆਂ ਹੋਣੀਆਂ, ਐ ਕਹਿੰਦੇ ਹੁੰਦੇ, ਇਹ ਬੰਦੇ ਮਾਰ ਸੌਦਾ ਬਾਈ, ਇਹਨੂੰ ਘਰੇ ਨਾ ਵੜਨ ਦਿਓ। ਬਿਜਲੀ ਤੋਂ ਬਿਨਾਂ ਆਪਾਂ ਜ਼ਿੰਦਗੀ ਕੱਢਦੇ ਹੁੰਦੇ ਸੀ ਨਾ, ਨਾ ਖੇਤਾਂ 'ਚ ਬਿਜਲੀ ਸੀ, ਨਾ ਘਰਾਂ 'ਚ ਬਿਜਲੀ। ਅੱਜ ਬਿਜਲੀ ਉਦੋਂ ਸਸਤੀ ਵੀ ਸੀ, ਹੁਣ ਬਿਜਲੀ ਇਹੀ ਜਿਹੀ ਹੈ, ਬਿਜਲੀ ਦੇ ਅਸੀਂ ਆਮਲੀ ਹੋ ਗਏ ਸਾਰੇ। ਜਾਣੀ ਬਿਜਲੀ ਬਿਨਾਂ ਨਹੀਂ ਬਚਦੇ, ਨਾ ਖੇਤ ਬਚਦੇ ਨੇ, ਨਾ ਘਰ ਬਚਦੇ। ਅੱਜ ਜਦੋਂ ਐ ਹੋ ਗਿਆ ਵੀ ਇਹਦੇ ਬਿਨਾਂ ਹੁਣ ਸਰਦਾ ਨਹੀਂ, ਹੁਣ ਸਰਕਾਰ ਨੇ ਫੈਸਲਾ ਕਰਤਾ ਵੀ ਇਹ ਪ੍ਰਾਈਵੇਟ ਮਾਲਕ ਨੂੰ ਦੇ ਦਿਓ ਬਈ, ਜਿਹੜੇ ਮਰਜ਼ੀ ਰੇਟ ਵਿੱਚ।
ਫਿਰ ਇੱਥੇ ਹੋਊਗਾ, ਲਾਟੂ ਹੋਣਗੇ, ਬਿਜਲੀ ਹੋਊਗੀ, ਪਰ ਖਰੀਦੂਗਾ ਉਹ ਜਿਹਦੇ ਕੋਲੇ ਪੈਸੇ ਹੋਣਗੇ। ਪੈਸਾ ਉਹਦੇ ਕੋਲੇ ਹੋਊਗਾ ਜਿਹਦੇ ਕੋਲੇ ਰੁਜ਼ਗਾਰ ਹੋਊਗਾ। ਰੁਜ਼ਗਾਰ ਤਾਂ ਹੋਊਗਾ ਜੇ ਕੋਈ ਰੁਜ਼ਗਾਰ ਛੱਡਿਆ ਹੋਊਗਾ। ਆ ਜ਼ਮੀਨਾਂ 'ਚ ਰੁਜ਼ਗਾਰ ਹੈ, ਇਹ ਕੰਪਨੀਆਂ ਖੋਹੀ ਜਾਂਦੀਆਂ ਨੇ, ਇਹ ਸੜਕਾਂ ਵਾਲੇ ਖੋਹੀ ਜਾਂਦੇ ਨੇ, ਇਹ ਵੱਡੇ ਵੱਡੇ ਧਨਾਢ ਖੋਹੀ ਜਾਂਦੇ ਨੇ। ਇਹਦੇ 'ਚ ਤੁਹਾਡੀ ਰੋਟੀ ਰੋਜੀ ਹੈ, ਇਸ ਰੁਜ਼ਗਾਰ ਹੈ, ਇਹ ਵੀ ਤੁਹਾਤੋਂ ਖੁੱਸ ਜਾਣਾ। ਹੁਣ ਕੱਲ੍ਹ ਕਲਾਈ ਤੁਹਾਡੇ ਬੱਚੇ ਬਾਹਰ ਚਲੇ ਗਏ, ਹੋ ਸਕਦਾ ਕੱਲ੍ਹ ਨੂੰ ਬਾਹਰਲੇ ਮੁਲਕਾਂ ਦੀ ਹਾਲਤ ਇਹੋ ਜਿਹੀ ਹੋਵੇ, ਬੱਚਿਆਂ ਨੂੰ ਵਾਪਸ ਆਉਣਾ ਪੈ ਜੇ, ਆਉਂਦਿਆਂ ਨੂੰ ਜ਼ਮੀਨਾਂ ਨਹੀਂ ਹੋਣਗੀਆਂ ਤੁਹਾਡੀਆਂ, ਫਿਰ ਰੋਟੀ ਕਿੱਥੇ ਖਾਓਗੇ ਬਾਈ? ਇਸ ਕਰਕੇ ਸਵਾਲ ਇਹ ਹੈ ਕਿ ਨੀਤੀ ਦਾ ਰੌਲਾ ਹੈ, ਆਹ ਨੀਤੀਆਂ ਕਰਕੇ ਹੀ ਇਹ ਲੜਾਈ ਹੈ। ਤੁਹਾਨੂੰ ਇਹ ਸਮਝ ਆਉਣੀ ਚਾਹੀਦੀ ਹੈ ਵੀ ਨੀਤੀਗਤ ਦੀ ਲੜਾਈ ਲੈਣ ਤੋਂ ਬਗੈਰ ਲੜਾਈ ਨਹੀਂ ਲੜੀ ਜਾਂਦੀ। ਇਹ ਨੀਤੀ ਹੈ ਸਾਡੀ ਵੀ ਜਿੱਡੀ ਵੱਡੀ ਇਹ ਲੜਾਈ ਹੈ, ਇਹ ਆਪਣੀ ਜਥੇਬੰਦੀ ਦੀ ਨੀਤੀ ਹੈ ਕਿ ਇਹ ਲੜਾਈ ਨੂੰ ਭੈਣਾਂ ਦੇ ਸਹਿਯੋਗ ਤੋਂ ਬਗੈਰ ਜਿੱਤਿਆ ਨਹੀਂ ਜਾਂਦਾ। ਇਹ ਬੇਮੇਚੀ ਟੱਕਰ ਹੈ, ਇਹ ਬਰਾਬਰ ਚਾਹੀਦੀਆਂ ਨੇ, ਇਹ ਲੜ ਸਕਦੀਆਂ ਨੇ, ਇਹ ਗੱਲ ਵੀ ਕਰ ਸਕਦੀਆਂ ਨੇ, ਇਹ ਦਲੀਲ ਵੀ ਦੇ ਸਕਦੀਆਂ ਨੇ, ਇਹਨਾਂ ਨੂੰ ਜਾਣਕਾਰੀ ਹੈ। ਜਿਹੜਾ ਤੁਸੀਂ ਆਹ ਸ਼ੋਸ਼ਾ ਛੱਡਿਆ ਹੋਇਆ ਕਿ ਤੁਹਾਡੀ ਤਕਦੀਰ ਮਾੜੀ ਹੈ, ਕਿਸੇ ਬਾਬੇ ਕੋਲ ਇਹਦਾ ਹੱਲ ਹੈ ਜਾਂ ਅਗਲੇ ਜਨਮ 'ਚ ਇਹਦਾ ਹੱਲ ਹੈ, ਇਹ ਨਿਰਾ ਝੂਠ ਹੈ, ਪਖੰਡ ਹੈ। ਕੋਈ ਤੁਹਾਡੀ ਬਾਬੇ ਨੇ ਤਕਦੀਰ ਨਹੀਂ ਬਦਲਣੀ, ਕਿਸੇ ਪੁੱਛਾਂ ਵਾਲੇ ਕੋਲੇ ਤੁਹਾਡੀ ਸਮੱਸਿਆ ਦਾ ਹੱਲ ਨਹੀਂ ਹੈ। ਆਪਦੇ ਲੜੇ ਤੋਂ ਬਗੈਰ ਤੁਹਾਡੀ ਸਮੱਸਿਆ ਦਾ ਹੱਲ ਨਹੀਂ। ਐਵੇਂ ਤਾਂ ਨਹੀਂ ਕਿਹਾ ਬਾਬੇ ਨਾਨਕ ਨੇ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ, ਐਵੇਂ ਤਾਂ ਨਹੀਂ ਕਿਹਾ। ਆਪ ਲੜਨਾ ਪੈਣਾ, ਆਪ ਸਮਝਣਾ ਪੈਣਾ। ਆਹ ਤੁਸੀਂ ਆਸ ਛੱਡ ਦਿਓ, ਤੁਹਾਡੇ ਹੱਥਾਂ ਦਾ ਚੁਣਿਆ ਹੋਇਆ ਸਰਪੰਚ ਤੁਹਾਡੀ ਸਮੱਸਿਆ ਹੱਲ ਕਰ ਦੂਗਾ, ਛੱਡ ਦਿਓ ਆਸ। ਤੁਹਾਡੇ ਹੱਥਾਂ ਦੀ ਚੁਣੀ ਹੋਈ ਸਰਕਾਰ ਤੁਹਾਡੀਆਂ ਸਮੱਸਿਆ ਦਾ ਹੱਲ ਆਪ ਕੱਢੂਗੀ, ਛੱਡ ਦਿਓ ਇਹ ਆਸ। ਹੱਥਾਂ ਤੇ ਸਰ੍ਹੋਂ ਜਮਾ ਕੇ ਦਿਖਾਈ ਹੋਈ ਹੈ। ਉਹ ਗੱਲਾਂ ਕੀਤੀਆਂ ਨੇ ਜਿਹੜੀਆਂ ਕਦੇ ਤੁਸੀਂ ਐ ਸੁਣੀਆਂ ਨਹੀਂ ਸੀ। ਦੱਸ ਦਿਓ ਕਿਹੜੀ ਚੁਣੀ ਹੋਈ ਸਰਕਾਰ ਨੇ ਤੁਹਾਡੀ ਕਦੇ ਕੁਰਕੀ ਰਕਾਈ ਹੈ? ਖੜਿਆ ਕਦੇ ਕੋਈ ਸਰਪੰਚ ਐ ਪਿੰਡ ਤੇ ਹੋਕਾ ਮਾਰ ਕੇ ਵੀ ਆ ਜਾਓ ਪਿੰਡ ਵਾਲਿਓ, ਆਪਾਂ ਨਹੀਂ ਕੁਰਕੀ ਹੋਣ ਦੇਣੀ ਆਪਣੇ ਪਿੰਡ ਦੀ, ਕਿਸੇ ਸਰਪੰਚ ਨੇ ਕਦੇ ਹੋਕਾ ਮਾਰਿਆ?
ਕੋਈ ਐਮਐਲਏ ਨੇ ਕਦੇ ਸੱਥ 'ਚ ਆ ਕੇ ਕਿਹਾ ਕਿ ਭੈਣੋ, ਆਹ ਇਲੈਕਟ੍ਰੋਨਿਕ ਮੀਟਰ ਨੇ, ਇਹ ਰੀਡਿੰਗ ਬਾਹਲੀ ਕੱਢਦੇ ਆ, ਇਹ ਆਪਾਂ ਨੇ ਬਾਹਰ ਨਹੀਂ ਕੱਢਣ ਦੇਣੇ ਮੀਟਰ, ਮੀਟਰ ਘਰਾਂ 'ਚ ਰਹਿਣਗੇ? ਕਿਸੇ ਬੰਦੇ ਨੇ ਚੁਣੇ ਹੋਏ ਨੇ ਬਾਹਰ ਕੱਢ ਕੇ ਹੋਕਾ ਮਾਰਿਆ? ਕਿਸੇ ਨੇ ਗੱਲ ਇਹ ਕਹੀ ਹੈ ਕਿ ਕਰਜ਼ੇ ਦੇ ਸੰਬੰਧ 'ਚ ਕਿਸੇ ਨੂੰ ਗ੍ਰਿਫਤਾਰ ਨਹੀਂ ਹੋਣ ਦੇਣਾ? ਕਿਸੇ ਨੇ ਇਹ ਗੱਲ ਕਹੀ ਹੈ ਕਿ ਲੈਣ ਦੇਣ ਦੇ ਮਸਲੇ 'ਚ ਪੁਲਿਸ ਦਖਲਅੰਦਾਜ਼ੀ ਨਹੀਂ ਕਰਨ ਦੇਵਾਂਗੇ? ਆਪਾਂ ਨੇ ਕਿਸੇ ਨੇ ਇਹ ਗੱਲ ਕਹੀ ਹੈ ਕਿ ਖੁਦਕੁਸ਼ੀ ਕਰਨਾ ਜੁਰਮ ਹੈ, ਇਹ ਹੋਣੀ ਨਹੀਂ ਚਾਹੀਦੀ? ਇਹ ਤੇ ਪਰਚੇ ਪੈਂਦੇ ਸੀ ਪਹਿਲਾਂ, ਕੇਸ ਬਣਦਾ, ਨਾਲੇ ਨੌਜਵਾਨ ਮੁੰਡਾ ਮਰ ਜਾਂਦਾ, ਨਾਲੇ ਪੁਲਿਸ ਘੜੀਸਾ ਘੜਾਸੀ ਕਰਦੀ। ਜਥੇਬੰਦੀ ਜਦੋਂ ਦੀ ਹੋਂਦ ਚ ਆਈਆਂ ਨੇ, ਆਪਾਂ ਨੇ ਕਿਹਾ ਵੀ ਖੁਦਕੁਸ਼ੀ ਵਾਲੇ ਤੋਂ ਮੁਆਵਜ਼ਾ ਲੈਣਾ, ਸਰਕਾਰ ਨੇ ਕਰਵਾਈ ਹੈ ਖੁਦਕੁਸ਼ੀ। 2 ਲੱਖ ਲੈਂਦੇ ਆ, ਨਾਲੇ ਆਪ ਲਿਖਾ ਕੇ ਆਉਂਦੇ ਵੀ ਇਹ ਫਾਂਸੀ ਨਾਲ ਮਰਿਆ, ਗਲ ਫਾਹਾ ਲੈ ਕੇ ਮਰਿਆ। ਇਸ ਕਰਕੇ ਭੈਣੋ, ਲੜਾਈ ਵੱਡੀ ਹੈ, ਲੜਾਈ ਤੁਹਾਡੇ ਲੜਨ ਦੀ ਹੈ। ਤੁਹਾਡੇ ਸਹਿਯੋਗ ਤੋਂ ਬਗੈਰ ਇਸ ਲੜਾਈ ਨੇ ਜਿੱਤਿਆ ਨਹੀਂ ਜਾਣਾ। ਇਸ ਕਰਕੇ ਸਾਤੋਂ ਇਸ ਆਸ ਨਾਲ ਅਸੀਂ ਇਹ ਸਮਝਦੇ ਹਾਂ ਵੀ ਇਸ ਲੜਾਈ ਨੂੰ, ਜਿੱਡੀ ਵੱਡੀ ਲੜਾਈ ਹੈ ਇਹ, ਫੇਰ ਹੀ ਪਹਿਲਾਂ ਇਹਨੂੰ ਸਮਝ ਲਈਏ ਵੀ ਗੱਲ ਕੀ ਹੈ। ਸਾਡੇ ਸਮਝ ਆ ਜੇ ਵੀ ਜਿਹੜੀ ਲੜਾਈ ਨੂੰ ਅਸੀਂ ਹੱਥ ਪਾਇਆ, ਜਦੋਂ ਤੁਹਾਡੇ ਸਮਝ ਆ ਗਈ, ਤੁਸੀਂ ਇਹ ਗੱਲ ਨੂੰ ਦੂਰ ਪਹੁੰਚਾ ਦਿਓ। ਮੇਰੇ ਇੱਕ ਵਾਰੀ ਯਾਦ ਹੈ, ਕਮਲ ਦੀ ਮੰਮੀ ਕੈਂਸਰ ਦੀ ਮਰੀਜ਼ ਸੀ, ਹਸਪਤਾਲ ਦੇ ਵਿੱਚ ਬੈਠਿਆ ਸੀ, ਉੱਥੇ ਇੱਕ ਪਰਿਵਾਰ ਨਾਲ ਗੱਲ ਚੱਲ ਪਈ, ਰਾਜਪੁਰੇ ਦੇ ਨੇੜੇ ਦਾ ਪਰਿਵਾਰ ਸੀ। ਉਹਨਾਂ ਨੇ ਬਿਜਲੀ ਦੀ ਗੱਲ ਚਲਾ ਲਈ, ਭੈਣੇ ਸਾਡੇ ਤਾਂ ਮੀਟਰ ਬਾਹਰ ਕੱਢੇ ਹੋਏ ਨੇ ਬਕਸਿਆਂ 'ਚ, ਉਹਨਾਂ 'ਚ ਰੀਡਿੰਗ ਹੀ ਬਹੁਤ ਆ ਜਾਂਦੀ ਹੈ, ਸਾਨੂੰ ਤਾਂ 12-12, 15-15 ਹਜ਼ਾਰ ਦਾ ਬਿੱਲ ਆ ਜਾਂਦਾ ਹੈ। ਉਹ ਕਹਿੰਦੀ ਵੀ ਸਾਡੇ ਤਾਂ ਨਹੀਂ ਕੱਢੇ ਮੀਟਰ ਬਾਹਰ, ਸਾਡੇ ਤਾਂ ਅੰਦਰ ਹੀ ਨੇ ਮੀਟਰ, ਪਹਿਲੇ ਹੀ ਮੀਟਰ ਨੇ ਪੁਰਾਣੇ। ਉਹ ਕਹਿੰਦੀ ਵੀ ਤੁਹਾਡੇ ਕਾਹਤੋਂ ਨਹੀਂ? ਉਹ ਕਹਿੰਦੀ ਵੀ ਸਾਡੇ ਜਥੇਬੰਦੀ ਹੈ, ਜਥੇਬੰਦੀ ਕੱਢਣੀ ਨਹੀਂ ਦਿੰਦੀ, ਜਦੋਂ ਮਰਜ਼ੀ ਆ ਜਾਣ ਉਹੀ ਮੀਟਰ ਚੱਲਦੇ ਆ। ਅੱਛਾ, ਉਹਨੂੰ ਪਤਾ ਹੀ ਨਹੀਂ ਵੀ ਜਥੇਬੰਦੀ ਕੋਈ ਇਹੀ ਜਿਹੀ ਚੀਜ਼ ਹੈ ਜਿਹੜੀ ਸਰਕਾਰ ਦੇ ਫੈਸਲੇ ਨੂੰ ਮੰਨਦੀ ਹੈ ਨਹੀਂ। ਉਹ ਕਹਿੰਦੀ ਸਾਡੇ ਆ ਬਾਈ, ਸਾਡੇ ਤਾਂ ਆਸ-ਪਾਸ ਜਿੰਨੇ ਪਿੰਡ ਨੇ ਸਾਰਿਆਂ ਦੇ ਮੀਟਰ ਅੰਦਰ ਹੀ ਨੇ, ਤੇ ਬਿੱਲ ਵੀ ਬਾਈ ਸਾਨੂੰ ਤਾਂ 500 ਹੀ ਆਉਂਦਾ। ਕੁੰਡੀ ਲੱਗਦੀ ਹੈ ਨਾ ਬਾਈ, ਕੁੰਡੀ ਤਾਂ ਤੁਸੀਂ ਹੁਣ ਵੀ ਸਾਰੀਆਂ ਲਾਉਂਦੇ, ਚਾਹੇ ਜੋਧਾ।
ਸਾਡਾ ਚਾਅ ਨਹੀਂ ਹੈ ਵੈਸੇ ਕੁੰਡੀ ਲਾਉਣ ਦਾ, ਅਸੀਂ ਨਾ ਕੁੰਡੀ ਲਾਉਣ ਵਾਸਤੇ ਕਹਿੰਦੇ ਹਾਂ। ਸਾਨੂੰ ਸਰਕਾਰ ਦੇ ਬਿਜਲੀ, ਅਸਲ ਗੱਲ ਇਹ ਹੈ ਵੀ ਜਥੇਬੰਦੀ ਜੇ ਹੈ, ਜਥੇਬੰਦੀ ਸਰਕਾਰ ਦੇ ਕੀਤੇ ਹੋਏ ਫੈਸਲੇ ਨੂੰ ਲੱਦ ਸਕਦੀ ਹੈ, ਮੋੜ ਸਕਦੀ ਹੈ, ਉਹਦਾ ਵਿਰੋਧ ਕਰ ਸਕਦੀ ਹੈ, ਆਪਣੀ ਗੱਲ ਦਲੀਲ ਨਾਲ ਜਚਾ ਕੇ। ਉਹਦੇ ਪਿੱਛੇ ਆਪਣਾ ਲੌਜਿਕ ਹੈ ਕਿ ਅਸੀਂ ਉਹ ਮੀਟਰ ਕਿਉਂ ਨਹੀਂ ਲੱਗਣ ਦਿੱਤੇ। ਉਹ ਟੈਕਨੋਲੋਜੀ ਪਹਿਲਾਂ ਫੇਲ ਹੈ ਉਹ ਮੀਟਰਾਂ ਦੀ, ਉਹ ਸਾਡੇ ਇਲਾਕੇ ਦੇ ਮੀਟਰ ਨਹੀਂ, ਤੇ ਜੇ ਫੇਰ ਲਾਉਣੇ ਵੀ ਨੇ ਤਾਂ ਖਪਤਕਾਰ ਨੂੰ ਪੁੱਛ ਕੇ ਲਾਉਣੇ ਚਾਹੀਦੇ ਨੇ, ਜੇ ਖਪਤਕਾਰ ਲਵਾਉਂਦਾ ਤਾਂ ਲਾਓ। ਇਸ ਕਰਕੇ ਅਸੀਂ ਜਿਹੜੀ ਗੱਲਾਂ ਕਰਦੇ ਹਾਂ, ਜਥੇਬੰਦਕ ਤਾਕਤ ਦੇ ਨਾਲ ਸਰਕਾਰ ਦੇ ਕੀਤੇ ਹੋਏ ਫੈਸਲਿਆਂ ਨੂੰ ਮੋੜਿਆ ਜਾ ਸਕਦਾ ਹੈ। ਤੁਸੀਂ ਮੋੜ ਕੇ ਆਏ। ਆਪਾਂ ਕਹਿੰਦੇ ਵੀ ਨਹੀਂ, ਜੱਜ ਦਾ ਹੁਕਮ ਹੈ ਫਲਾਣੇ ਬੰਦੇ ਦੀ ਕੁਰਕੀ ਹੋ ਜੇ, ਆਹ ਜੱਜ ਦਾ ਹੁਕਮ ਹੈ ਅੱਜ ਆਹ ਜ਼ਮੀਨ ਦਾ ਪਲਾਟ ਕਬਜ਼ਾ ਕਰਾਉਣਾ ਹੈ, ਆਹ ਜੱਜ ਦਾ ਹੁਕਮ ਹੈ ਆਹ ਫਲਾਣਾ ਕਰਨਾ ਹੈ। ਜੱਜ ਦੇ ਹੁਕਮ ਪਏ ਪਏ ਰਹਿ ਜਾਂਦੇ ਨੇ ਜਿੱਥੇ ਲੋਕਾਂ ਦੀ ਤਾਕਤ, ਉੱਥੇ ਜੱਜ ਦੇ ਹੁਕਮ ਵੀ ਵਾਪਸ ਮੁੜ ਜਾਂਦੇ ਨੇ। ਇਸ ਕਰਕੇ ਐਸ ਤਾਕਤ ਤੋਂ ਵੱਡੀ ਕੋਈ ਤਾਕਤ ਨਹੀਂ। ਆਹੀ ਤੁਹਾਨੂੰ ਕਹਿਣਾ ਆ, ਆਹੀ ਤੁਹਾਨੂੰ ਦੱਸਣਾ ਆ। ਇਹ ਅਜਮਾ ਕੇ ਤੁਸੀਂ ਦੇਖ ਲੈਂਦੇ ਹੋ। ਜਦੋਂ ਕਦੇ ਵੀ ਕਿਸੇ ਪਿੰਡ 'ਚ ਕੋਈ ਬੈਂਕ ਦਾ ਅਧਿਕਾਰੀ ਨੋਟਿਸ ਫੜਦਾ ਫਿਰਦਾ ਹੋਵੇ, 10 ਭੈਣਾਂ ਇਕੱਠੀਆਂ ਹੋ ਜਾਓ, ਤੁਹਾਡੇ ਕੋਲ ਦੀ ਲੰਘ ਗਿਆ, ਜਦੋਂ ਉਹ ਗੱਲਾਂ ਸੁਣ ਕੇ ਉਹ ਉਹਦੀ ਉਹ ਡੰਡੀ ਫੜ ਜੂਗਾ, ਮੋਟਰਸਾਈਕਲ ਉਹਦੀ ਚੜ੍ਹ ਜੂ। ਨੋਟਿਸ ਨਹੀਂ ਕਿਸੇ ਘਰੇ ਦਿੰਦਾ ਉਹ। ਤੁਹਾਨੂੰ ਬੋਲਣ ਦੀ ਲੋੜ ਨਹੀਂ ਪੈਣੀ। ਜੇ ਤੁਸੀਂ ਪੁੱਛ ਲਿਆ ਬੁਲਾ ਕੇ ਵੀ ਉਰੇ ਆ ਬਾਈ, ਇੱਥੇ ਆ ਕਿਵੇਂ ਫਿਰਦਾ, ਕਾਹਦੇ ਵਾਸਤੇ ਆਇਆ ਸੀ, ਬਸ ਵਾਧੂ ਹੈ। ਜੇ ਕਿਤੇ ਤੁਹਾਡੀਆਂ ਚੁੰਨੀਆਂ ਦੇਖ ਲਈਆਂ, ਫਿਰ ਨਾ ਤੁਹਾਨੂੰ ਬੋਲਣ ਦੀ ਲੋੜ ਆ, ਨਾ ਉਹਨੂੰ ਸੁਣਨ ਦੀ ਲੋੜ ਆ। ਐਂ ਤੁਰ ਜੂ। ਇਸ ਕਰਕੇ ਤੁਹਾਡੀ ਤਾਕਤ 'ਚ ਬਹੁਤ ਜਾਨ ਹੈ। ਇਹ ਤਾਕਤ ਤੇ ਭਰੋਸਾ ਕਰੋ। ਇਹ ਤਾਕਤ ਤੁਸੀਂ ਦੂਜਿਆਂ ਦੀ ਖਾਤਰ ਵਰਤਦੇ ਰਹੇ ਹੋ, ਇਹ ਦੂਜਿਆਂ ਨੂੰ ਨਾਲੇ ਤਾਕਤ ਦਿੰਦੇ ਹੋ, ਨਾਲੇ ਉਹਨਾਂ ਦੇ ਗੋਡੀ ਹੱਥ ਲਾਉਂਦੇ ਹੋ। ਪਹਿਲਾਂ ਆਪਦੇ ਹੱਥੀਂ ਬਣਾਉਂਦੇ ਹੋ, ਫੇਰ ਜਾ ਕੇ ਤਰਲੇ ਕਰਦੇ ਹੋ, ਆਈਂ ਸਰਪੰਚ ਸਾਡੇ ਮੁੰਡੇ ਤੋਂ ਤੌੜਾ ਦਾਰੂ ਦਾ ਫੜਿਆ ਗਿਆ। ਇਹ ਤਾਕਤ ਤੁਹਾਡੇ ਕੋਲ ਹੀ ਹੈ ਬਾਈ। ਜਦੋਂ ਆਪਦੀ ਤਾਕਤ ਆਪਦੇ ਵਾਸਤੇ ਵਰਤਣ ਲੱਗ ਗਏ ਨਾ, ਜਿਵੇਂ ਕਹਿੰਦੇ ਹੁੰਦੇ ਨੇ ਹਾਥੀ ਨੂੰ ਉਹਦੀ ਤਾਕਤ ਦਾ ਨਹੀਂ ਪਤਾ, ਇਸ ਕਰਕੇ ਸਾਡੇ ਲੋਕਾਂ ਨੂੰ ਆਪਦੀ ਤਾਕਤ ਦਾ ਨਹੀਂ ਪਤਾ ਵੀ ਸਾਡੇ ਸਿਰ ਜੋੜੇ ਤੋਂ ਕੀ ਬਣ ਜਾਂਦਾ। ਅਸੀਂ ਨਿਮਾਣੇ ਆ, ਐਸੇ ਹਿੱਸੇ ਨੂੰ ਤਾਂ ਊਈਂ ਇਗਨੋਰ ਹੀ ਕਰ ਰੱਖਿਆ ਸਮਾਜ ਨੇ। ਇਹ ਹਿੱਸੇ ਬਾਰੇ ਤਾਂ ਪ੍ਰਚਲਿਤ ਗੱਲਾਂ ਹੀ ਹੋਰ ਨੇ, ਇਹ ਨਹੀਂ ਲੜ ਸਕਦੀਆਂ। ਸਾਡੇ ਘਰ ਦੇ ਤਾਂ ਬਾਹਰ ਹੀ ਨਹੀਂ ਕਦੇ ਨਿਕਲੇ ਬਾਈ। ਅਸੀਂ ਨਹੀਂ ਬਈ ਆਪਦੀ, ਜੇ ਕਿਸੇ ਨੂੰ ਕਹੇ ਵੀ ਤੁਸੀਂ ਔਰਤਾਂ ਨੂੰ ਲਿਆਇਆ ਕਰੋ ਬਈ, ਔਰਤਾਂ ਕਾਹਤੋਂ ਨਹੀਂ ਆਉਂਦੀਆਂ? ਬਾਈ ਸਿਆ ਸਾਡੇ ਘਰ ਦੇ ਨਹੀਂ ਕਦੇ ਬਾਹਰ ਨਿਕਲੇ, ਫਿਰ ਉਦੋਂ ਬਾਹਰ ਨਿਕਲਣਗੇ ਜਦੋਂ ਕਿਸੇ ਦੇ ਪੋਚੇ ਲਾਉਣੇ ਪੈ ਗਏ, ਜਦੋਂ ਸਾਰੀਆਂ ਜ਼ਮੀਨਾਂ ਖੁੱਸ ਗਈਆਂ, ਜਦੋਂ ਕਿਸੇ ਦਾ ਗੋਹਾ ਕੂੜਾ ਡੇਗਣਾ ਪੈ ਗਿਆ, ਜਦੋਂ ਕਿਸੇ ਦੇ ਕੱਪੜੇ ਧੋਣੇ ਪੈ ਗਏ, ਉਦੋਂ ਬਾਹਰ ਨਿਕਲਣਗੀਆਂ ਫਿਰ। ਇਹ ਐਵੇਂ ਸੀ? ਸਾਨੂੰ ਇਸ ਗੱਲ ਦਾ ਪਤਾ ਹੈ, ਅਸੀਂ ਇਹ ਜ਼ਿੰਦਗੀ ਦੇ ਵਿੱਚੋਂ ਲੰਘੇ ਹਾਂ। ਜਿੰਨੀਆਂ ਤਕਲੀਫਾਂ ਤੁਸੀਂ ਝੱਲਦੀਆਂ ਹੋ, ਇੰਨਾ ਸਮਾਜ ਦੇ ਵਿੱਚ ਬੰਦੇ ਨਹੀਂ ਝੱਲਦੇ। ਜਿਹੜੇ ਹਾਲਾਤਾਂ ਦੇ ਵਿੱਚੋਂ ਦੀ ਤੁਸੀਂ ਗੁਜ਼ਰ ਰਹੀ ਹੋ, ਇਹ ਹਾਲਾਤਾਂ ਦੇ ਵਿੱਚੋਂ ਤੁਸੀਂ ਬੰਦੇ ਨਹੀਂ ਗੁਜ਼ਰੇ। ਫਿਰ ਜੇ ਇੰਨੀਆਂ ਨਲਾਇਕ ਹੋਣ, ਤਾਂ ਇਸ ਵੇਲੇ ਪੰਜਾਬ ਦੀ ਐਜੂਕੇਸ਼ਨ ਦੀ ਹਾਲਤ ਕੀ ਹੈ ਬਈ? ਕਿਸੇ ਸਕੂਲ ਦਾ ਰਿਜ਼ਲਟ ਚੱਕ ਲਓ, 99% ਕੁੜੀਆਂ ਪਾਸ ਹੁੰਦੀਆਂ ਨੇ, 99% ਕੁੜੀਆਂ। ਕੋਈ ਮੈਥ ਚੱਕ ਲਓ ਕਿਸੇ ਪਾਸੇ, ਹਰੇਕ ਪਾਸੇ ਕੁੜੀਆਂ ਹੁਸ਼ਿਆਰ ਨੇ, ਮੁੰਡਿਆਂ 'ਚ ਬਹੁਤ ਐਬ ਨੇ। ਹੁਣ ਤਾਂ ਬਹੁਤ ਸਾਰੇ ਘਰਾਂ ਦੇ ਵਿੱਚੋਂ, ਸਾਡੇ ਇੱਕ ਗੁਆਂਢੀਆਂ ਦੇ ਨਵਾਂ ਵਿਆਹ ਹੋਇਆ, ਇੱਕ ਉਹਨਾਂ ਦੇ ਭਿਖਾਰੀ ਆ ਗਿਆ ਮੰਗਣ, ਨਾਲ ਉਹਦੇ ਮਾਈ ਸੀ। ਉਹ ਕਹਿੰਦੀ, ਭਾਈ ਤੁਹਾਡੇ ਵਿਆਹ ਹੋਇਆ ਨਵਾਂ ਨਵਾਂ, ਮੈਂ ਤਾਂ ਕਹਿੰਦੀ ਮੈਨੂੰ ਚੰਗੀ ਦਾਨ ਦੇ ਦੇ, ਪਰਮਾਤਮਾ ਤੈਨੂੰ ਪੋਤਾ ਦੇਵੇ। ਉਹ ਕਹਿੰਦੀ, ਫਿੱਟੇ ਮੂੰਹ, ਪੋਤਾ ਪੂਤਾ ਨਹੀਂ ਮੈਨੂੰ ਚਾਹੀਦਾ, ਮੈਨੂੰ ਤਾਂ ਪੋਤੀ ਕਹਿ, ਮੈਂ ਤਾਂ ਤਾਂ ਦੇਊ। ਮੁੰਡੇ ਤਾਂ ਤਪਾਉਂਦੇ ਨੇ, ਮੁੰਡੇ ਤਾਂ ਨਸ਼ੇ ਲੱਗ ਜਾਂਦੇ ਨੇ, ਮੁੰਡੇ ਤਾਂ ਗੁੱਤਾਂ ਪੱਟਦੇ ਨੇ। ਆਹ ਥਾਂ ਹੈ ਬਾਈ ਤੁਹਾਡਾ, ਕੁੜੀਆਂ ਨੇ ਬਣਾਇਆ ਹੋਇਆ। ਇਹ ਤੁਹਾਡੀ ਕਾਰਗੁਜ਼ਾਰੀ ਦਾ ਥਾਂ ਹੈ, ਤੁਹਾਡਾ ਬਹੁਤ ਵੱਡਾ ਸਥਾਨ ਹੈ, ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਆਹ ਦਿੱਲੀ ਦੇ ਘੋਲ ਦੇ ਵਿੱਚ ਜੇ ਅਸੀਂ ਜਿੱਤੇ ਆ, ਆਪਣੀ ਜਥੇਬੰਦੀ ਦਾ ਜੇ ਨਾਂ ਹੈ ਤਾਂ ਤੁਹਾਡੇ ਕਰਕੇ ਹੈ। ਤੁਸੀਂ ਬਹੁਤ ਸਿਆਣੀ ਹੋ। ਸਾਡੇ ਦਿਮਾਗਾਂ ਦੇ ਵਿੱਚ ਆ, ਸਾਡੇ ਨਾਲ ਪਰਿਵਾਰ ਰਹੇ ਨੇ, ਮੇਰੇ ਘਰ ਵਾਲੀ ਮੇਰੇ ਨਾਲ ਰਹੀ ਹੈ, ਮੈਨੂੰ ਵੀ ਨਹੀਂ ਸੀ ਪਤਾ ਉਹ ਇੰਨੀ ਦਲੇਰ ਆ ਉਹ। ਮੈਨੂੰ ਵੀ ਉਦੋਂ ਪਤਾ ਲੱਗਿਆ ਜਦੋਂ ਜਥੇਬੰਦੀ ਨਾਲ ਕੰਮ ਕਰਦੇ। ਆਪਾਂ ਨੂੰ ਨਹੀਂ ਪਤਾ। ਇਸ ਕਰਕੇ ਇਹ ਤੁਹਾਡਾ ਕੰਮ ਕਰਨ ਦਾ ਜਜ਼ਬਾ, ਸਾਰਿਆਂ ਨਾਲੋਂ ਪਹਿਲਾਂ ਉੱਠਣਾ, ਸਾਰਿਆਂ ਨਾਲੋਂ ਪਿੱਛੋਂ ਸੌਣਾ, ਸਾਰਿਆਂ ਨਾਲੋਂ ਪਹਿਲਾਂ ਬਣਾਉਣਾ, ਸਾਰਿਆਂ ਨਾਲੋਂ ਪਿੱਛੋਂ ਖਾਣਾ, ਇਹ ਹਾਜ਼ਮਾ ਤੁਹਾਡਾ ਹੈ। ਇਸ ਕਰਕੇ ਇਸ ਅੰਦੋਲਨ ਦੇ ਵਿੱਚ ਵੀ ਤੁਹਾਡੇ ਹਿੱਸੇ ਦੀ ਬਹੁਤ ਵੱਡੀ ਲੋੜ ਹੈ। ਅਸੀਂ ਆਸ ਕਰਦੇ ਹਾਂ ਕਿ ਵੱਧ ਤੋਂ ਵੱਧ ਇਹਦੇ ਵਿੱਚ ਸਹਿਯੋਗ ਦੇਵੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।